ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ
ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਬਸੰਤ ਹਿੰਡੋਲ ਮਹੱਲਾ ਤੀਜਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਰ ਕੀ ਬਾਣੀ ਵਿਟਹੁ ਵਾਰਿਆ ਭਾਈ, ਗੁਰ ਸ਼ਬਦ ਵਿਟਹੁ ਬਲ ਜਾਈ। ਗੁਰ ਸਾਲਾਹੀ ਸਦ ਆਪਣਾ ਭਾਈ। ਇਹ ਆਪਣਾ ਪਾਠ ਹੈ, ਪੋਥੀਆਂ 'ਚ ਆਪਣਾ ਛਪਿਆ ਹੋਇਆ ਹੈ, ਐੜੇ ਕੰਨਾ ਪ੍ਰਾਤਨ ਸਰੂਪਾਂ 'ਚ ਪਾਠ ਹੈ ਸ਼ੁੱਧ।
ਤੇ ਆਪਣਾ ਛਪਿਆ ਆਪਣਾ ਛਪਿਆ।
ਗੁਰ ਸਾਲਾਹੀ ਸਦ ਆਪਣਾ ਭਾਈ। ਗੁਰ ਚਰਨੀ ਚਿਤ ਲਾਈ, ਮੇਰੇ ਮਨ RAM ਨਾਮ ਚਿਤ ਲਾਏ। ਮਨ ਤਨ ਤੇਰਾ ਹਰਿਆ ਹੋਵੈ, ਇਕ ਹਰ ਨਾਮਾ ਫਲ ਪਾਏ। ਰਹਾਉ। ਗੁਰ ਰਾਖੇ ਸੇ ਉਬਰੇ ਭਾਈ, ਹਰ ਰਸ ਅੰਮ੍ਰਿਤ ਪੀਆਏ। ਵਿੱਚਹੁ ਹਉਮੈ ਦੁਖ ਉੱਠ ਗਿਆ ਭਾਈ। ਵਿੱਚਹੁ ਇੱਥੇ ਯਮਕ ਲਾ ਦੇਣੀ ਹੈ, ਵਿੱਚਹੁ ਹਉਮੈ ਨਹੀਂ ਕਹਿਣਾ, ਵਿੱਚਹੁ ਹਉਮੈ ਦੁਖ ਉੱਠ ਗਿਆ ਭਾਈ, ਇੱਥੇ ਵਿਸਰਾਮ। ਸੁਖ ਬੁੱਠਾ ਮਨ ਆਏ, ਧੁਰ ਆਪੇ ਜਿਨ੍ਹਾਂ ਨੂੰ ਬਖਸ਼ਿਓਨ ਭਾਈ। ਸਭ ਦੇ ਲਇਨ ਮਿਲਾਏ, ਧੂੜ ਤਿਨਾ ਕੀ ਅਕੁਲੀਐ ਪਾਈ। ਸਤ ਸੰਗਤ ਮੇਲ ਮਿਲਾਏ, ਆਪ ਕਰਾਏ ਕਰੇ ਆਪ ਭਾਈ। ਜਿਨ ਹਰਿਆ ਕੀਆ ਸਭ ਕੋਏ, ਨਾਨਕ ਮਨ ਤਨ ਸੁਖ ਸਦ ਵਸੈ ਭਾਈ। ਸ਼ਬਦ ਮਿਲਾਵਾ ਹੋਏ।
ਰਾਗ ਬਸੰਤ ਮਹੱਲਾ ਚੌਥਾ ਘਰ ਪਹਿਲਾ। ਇੱਕ ਤੁਕੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਿਉ ਪਸਰੀ ਸੂਰਜ ਕਿਰਨ ਜੋਤ,
ਹਾਂ, ਜਿਉ ਪਸਰੀ, ਇੱਥੇ ਵਿਸਰਾਮ, ਸੂਰਜ ਕਿਰਨ ਜੋਤ।
ਤਿਉ ਘਾਟ ਘਾਟ ਰਮਈਆ ਓਤ ਪੋਤ। ਏਕੋ ਹਰ ਰਵਿਆ ਸਰਬ ਥਾਏ, ਗੁਰ ਸਬਦੀ ਮਿਲਿਐ ਮੇਰੀ ਮਾਏ। ਰਹਾਉ। ਘਾਟ ਘਾਟ ਅੰਤਰ ਏਕੋ ਹਰ ਸੋਏ, ਗੁਰ ਮਿਲਿਐ ਏਕ ਪ੍ਰਗਟ ਹੋਏ। ਏਕੋ ਏਕ ਰਹਿਆ ਭਰਪੂਰ, ਸਾਕਤ ਨਰ ਲੋਭੀ ਜਾਣਹਿ ਦੂਰ।
ਹਾਂ, ਸਾਕਤ ਨਰ ਲੋਭੀ, ਇੱਥੇ ਵਿਸਰਾਮ, ਜਾਣ ਹੈ ਦੂਰ।
ਏਕੋ ਏਕ ਵਰਤੈ ਹਰ ਲੋਏ, ਨਾਨਕ ਹਰ ਏਕੋ ਕਰੇ ਸੋ ਹੋਏ।
ਨਾਨਕ ਪਦ ਤੇ ਵਿਸਰਾਮ ਹੈ, ਧਿਆਨ ਨਾਲ ਲਾਉਣਾ ਹੈ ਵਿਸਰਾਮ। ਨਾਨਕ ਹਰ ਏਕੋ ਕਰੇ ਸੋ ਹੋਏ, ਕਰੇ ਪਦ ਤੇ ਠਮਕ ਹੈ।
ਹਰ ਏਕੋ ਕਰੇ।
ਬਸੰਤ ਮਹੱਲਾ ਚੌਥਾ। ਰੈਣ ਦਿਨ ਸੱਦੇ ਪਏ।
ਹਾਂਜੀ, ਰਹਿਣ ਦਿਨਸ ਦੋਏ, ਇੱਥੇ ਵਿਸਰਾਮ, ਸੱਦੇ ਪਏ।
ਮਨ ਹਰ ਸਿਮਰਹੁ ਅੰਤ ਸਦਾ ਰਖ ਲਏ। ਹਰ ਹਰ ਚੇਤ ਸਦਾ ਮਨ ਮੇਰੇ। ਸਭ ਕਿਛ ਸਭ ਆਲਸ ਦੂਖ ਭੰਜ ਪ੍ਰਭ ਪਾਇਆ।
ਸਭ ਆਲਸ ਦੂਖ ਭੰਜ ਪ੍ਰਭ ਪਾਇਆ।
ਸਭ ਆਲਸ ਦੂਖ ਭੰਜ ਪ੍ਰਭ ਪਾਇਆ। ਗੁਰਮਤਿ ਗਾਵਹੁ ਗੁਣ ਪ੍ਰਭ ਕੇਰੇ। ਰਹਾਉ। ਮਨ ਮੁਖ ਫਿਰ ਫਿਰ ਹਉਮੈ ਮੋਇ ਕਾਲ ਦੈਤ ਸੰਘਾਰੇ।
ਮਨਮੁਖ ਫਿਰ ਫਿਰ ਹਉਮੈ ਮੋਏ। ਹਾਂਜੀ।
ਕਾਲ ਦੈਤ ਸੰਘਾਰੇ ਜਾਮਪੁਰ ਗਏ।
ਕਾਲ ਦੈਤ ਸੰਘਾਰੇ ਜਮਪੁਰ ਗਏ।
ਗੁਰਮੁਖ ਗੁਰਮੁਖ ਹਰ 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 ਲਿਵ ਲਾਗੇ।
ਹਰ ਹਰ
ਜਨਮ ਮਰਨ ਦੋਊ ਦੁਖ ਭਾਗੇ।
ਜਨਮ ਮਰਨ, ਇੱਥੇ ਵਿਸਰਾਮ ਲਾ ਦਿਓ, ਦੋ ਦੁੱਖ ਭਾਗੇ।
ਜਨਮ ਮਰਨ ਦੋਊ ਦੁਖ ਭਾਗੇ। ਭਗਤ ਜਨਾ ਕਉ ਹਰ ਕਿਰਪਾ ਧਾਰੀ। ਗੁਰ ਨਾਨਕ ਤੁਠਾ ਮਿਲਿਆ ਬਨਵਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।